ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਅੱਜ ਚੱਲੇ ਆ ਜੀ ਅਸੀਂ ਗੁਰਦੁਆਰਾ ਜੌਹਰ ਜੀ ਸਾਹਿਬ ਮੱਥਾ ਟੇਕਣ। ਅੱਜ ਹੈਗਾ ਜੀ ਐਤਵਾਰ ਤੇ ਅਸੀਂ ਕਿਹਾ ਮੱਥਾ ਟੇਕ ਆਂਦੇ ਅੱਜ ਗੁਰਦੁਆਰੇ। ਤੇ ਪਹਿਲਾਂ ਤਾਂ ਤੁਹਾਨੂੰ ਚੈੱਕ ਕਰਵਾਈਏ ਜੀ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਲਓ ਜੀ, ਮਿਲੋ ਜੀ ਹਰਸਿਮਰਨ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉੱਪਰ ਤੇ ਅੱਗੇ ਬੱਸ ਚੱਲਿਆ।
ਬੱਸ 'ਚ ਚੱਲਿਆ?
ਹਾਂ।
ਠੀਕ ਹੈ ਜੀ। ਇਹਨੂੰ ਪਤਾ ਨਹੀਂ ਹੈਗਾ ਜੀ ਅਸੀਂ ਗੁਰਦੁਆਰੇ ਮੱਥਾ ਟੇਕਣ ਚੱਲੇ ਜੀ, ਇਹ ਗੁਰਦੁਆਰਾ ਜੌਹਰ ਜੀ ਸਾਹਿਬ ਜੀ। ਤਾਂ ਇਹਨੂੰ ਐ ਵੀ ਅਸੀਂ ਕਿਤੇ ਘੁੰਮਣ ਚੱਲੇ ਜੀ ਬਾਹਰ, ਤਾਂ ਕਹਿੰਦੀ ਹੈ ਵੀ ਮੈਂ ਬੱਸ 'ਚ ਚੱਲਿਆ ਜੀ। ਤੇ ਆਹ ਦੇਖੋ ਜੀ ਸਾਡੀ ਹਰਸਿਮਰਨ ਦਾ ਹੇਅਰ ਸਟਾਈਲ। ਤੇ ਤੁਸੀਂ ਸਾਰੇ ਦੱਸਿਓ ਜੀ ਸਾਡੀ ਹਰਸਿਮਰਨ ਦਾ ਹੇਅਰ ਸਟਾਈਲ ਕਿਵੇਂ ਦਾ ਲੱਗਦਾ ਹੈ ਤੇ ਸਾਡੀ ਹਰਸਿਮਰਨ ਕਿਵੇਂ ਦੀ ਲੱਗਦੀ ਹੈ ਜੀ। ਤੇ ਆਹ ਦੇਖੋ ਜੀ, ਆਹ ਕਰਦੀ ਹੈ ਜੀ ਫਲਾਈਂਗ ਕਿਸ YouTube family ਨੂੰ ਜੀ। ਚਲੋ ਜੀ, ਤੁਹਾਨੂੰ ਅੱਜ ਦਾ ਵਿਊ ਚੈੱਕ ਕਰਵਾਉਂਦੇ ਆ ਜੀ ਕਿਵੇਂ ਦਾ ਜੀ। ਹਾਂ ਪੁੱਤ, ਦਿਖਾਤਾ ਪਾਣੀ, ਕਹਿੰਦੀ ਪਾਣੀ ਦਿਖਾ ਦਿਓ ਜੀ। ਤੇ ਆ ਜਾਓ, ਤੁਹਾਨੂੰ ਚੈੱਕ ਕਰਵਾਈਏ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਤੇ ਅੱਜ ਨਾਲ ਹੀ ਬੱਦਲਵਾਈ ਵੀ ਹੋਈ ਹੈ, ਕਦੇ ਧੁੱਪ ਨਿਕਲ ਜਾਂਦੀ ਹੈ ਤੇ ਕਦੇ ਛਾਵਾਂ ਹੋ ਜਾਂਦੀ ਹੈ ਜੀ। ਤੇ ਚੈੱਕ ਕਰੋ ਜੀ ਤੁਸੀਂ ਅੱਜ ਦਾ ਵਿਊ। ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ ਕਿੰਨਾ ਵਧੀਆ ਏ। ਤੇ ਨਾਲ ਦੀ ਨਾਲ ਕਰੋ ਜੀ ਨਿਸ਼ਾਨ ਸਾਹਿਬ ਦੇ ਦਰਸ਼ਨ। ਤੇ ਆਹ ਹੈ ਨਿਸ਼ਾਨ ਸਾਹਿਬ ਜੀ, ਸਾਡੇ ਘਰ ਕੋਲ ਘਰ ਆਏ ਜੀ ਲੱਗਿਆ ਵਾ ਸਾਡੇ ਦਾਦਾ ਜੀ ਨੇ, ਜਿੱਥੇ ਅਸੀਂ ਰਹਿੰਦੇ ਗੁਰਦੁਆਰੇ 'ਚ ਜੀ, ਉੱਥੇ ਹੈ। ਉੱਥੇ ਦਾ ਦਿਖਾ ਰਹੀ ਹਾਂ ਮੈਂ ਤੁਹਾਨੂੰ ਜੀ। ਤੇ ਜਦੋਂ ਗੁਰਦੁਆਰਾ ਜੌਹਰ ਜੀ ਸਾਹਿਬ ਜਾਓਗੇ, ਤੁਹਾਨੂੰ ਉੱਥੇ ਦਾ ਵਿਊ ਵੀ ਦਿਖਾਉਂਗੇ ਜੀ ਕਿਵੇਂ ਦਾ ਏ। ਤੇ ਦੇਖੋ ਜੀ ਵਿਊ ਅੱਜ ਦਾ, ਬੱਦਲਵਾਈ ਹੋਈ ਵੀ ਹੈ ਜੀ ਤੇ ਵਿੱਚ ਵਿੱਚ ਧੁੱਪ ਵੀ ਨਿਕਲੀ ਜਾਂਦੀ ਹੈ, ਛਾਵਾਂ ਹੋ ਜਾਂਦੀ ਹੈ ਤੇ ਧੁੰਦ ਜਿਹੀ ਵੀ ਪਈ ਵੀ ਹੈ ਪਹਾੜਾਂ ਤੇ। ਤੇ ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ। ਤੇ ਆਹ ਦੇਖੋ ਜੀ ਰਸਤਾ ਜਿੱਥੇ ਅਸੀਂ ਜਾਣਾ ਜੌਹਰ ਜੀ ਨੂੰ। ਤੇ ਕਿਸੇ ਨੇ ਸਾਡੇ ਸਬਸਕ੍ਰਾਈਬਰ ਨੇ ਨਾ ਵੀਡੀਓ 'ਚ ਪੁੱਛਿਆ ਸੀਗਾ ਵੀ ਜੌਹਰ ਜੀ ਨੂੰ ਰਸਤਾ ਕਿੱਥੇ ਤੇ ਹੈ, ਤੇ ਮੈਨੂੰ ਉਹਨਾਂ ਦਾ ਸਮਝ ਨਹੀਂ ਆਇਆ ਕਮੈਂਟ ਵੀ ਉਹਨਾਂ ਨੇ ਕੀ ਪੁੱਛਿਆ ਸੀਗਾ, ਵੀ ਉਹ ਆਪਣੇ ਘਰ ਤੋਂ ਪੁੱਛਦੇ ਸੀਗੇ ਰਸਤਾ ਵੀ ਸਾਡੇ ਘਰ ਤੋਂ ਜੌਹਰ ਜੀ ਤੱਕ, ਕਿ ਜੌਹਰ ਜੀ ਨੂੰ ਵੀ ਕਿੱਥੇ ਤੋਂ ਹੈ ਰਸਤਾ, ਕਿ ਸਾਡੇ ਘਰ ਤੋਂ ਪੁੱਛਦੇ ਸੀਗੇ। ਤਾਂ ਉਹ ਮੈਨੂੰ ਜ਼ਰੂਰ ਲਿਖ ਕੇ ਦੱਸਿਓ ਵੀ ਤੁਸੀਂ ਸਾਡੇ ਘਰ ਤੋਂ ਪੁੱਛਦੇ ਆ ਕਿ ਆਪਣੇ ਘਰ ਤੋਂ ਪੁੱਛਦੇ, ਨਾਲੇ ਮੈਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੇ ਤੋਂ ਹੋ। ਤੇ ਮੈਨੂੰ ਕਮੈਂਟ ਸਮਝ ਨਹੀਂ ਆਇਆ ਸੀਗਾ, ਇਸ ਕਰਕੇ ਮੈਂ ਰਿਪਲਾਈ ਨਹੀਂ ਕਰਿਆ ਸੀਗਾ, ਨਹੀਂ ਤਾਂ ਮੈਂ ਸਾਰਿਆਂ ਦੇ ਕਮੈਂਟਾਂ ਦਾ ਰਿਪਲਾਈ ਜ਼ਰੂਰ ਕਰਦੀ ਜੀ। ਤੇ ਆਹ ਦੇਖੋ ਜੀ ਜੌਹਰ ਜੀ ਸਾਹਿਬ ਨੂੰ ਰਸਤਾ ਜਿੱਥੇ ਨੂੰ ਅਸੀਂ ਚੜ੍ਹ ਕੇ ਜਾਣਾ।
ਤੇ ਚਲੋ ਜੀ, ਤੁਹਾਨੂੰ ਮੰਮੀ ਜੀ ਤੇ ਡਿੰਪਲ ਨਾਲ ਵੀ ਮਿਲਾਉਂਗੇ ਜੀ। ਜੀ ਅਸੀਂ ਪਾਤੇ ਜੀ ਗੁਰਦੁਆਰਾ ਜੋੜ ਜੀ ਸਾਹਿਬ ਨੂੰ ਚਾਲੇ ਤੇ ਹੁਣ ਤੁਹਾਨੂੰ ਮਿਲੂੰਗੇ ਜੀ ਜੋੜ ਜੀ ਜਾ ਕੇ। ਤੇ ਸਾਡੀ ਹਰਸਿਮਰਨ ਕੁਝ ਕਹਿੰਦੀ ਹੈ ਜੀ ਤੁਹਾਨੂੰ। ਲੋ ਪੁੱਛੋ, ਕਿਆ ਕਹਿੰਦੇ ਪੁੱਤ? ਕਿਆ ਕਹਿੰਦਾ ਮੇਰਾ ਪੁੱਤ?
ਬੋਲੀ।
ਸਾਡੀ ਹਰਸਿਮਰਨ ਕਹਿੰਦੀ ਸੀਗੀ ਵੀ ਮੈਂ ਐ ਪੁੱਛਣਾ ਸਾਰਿਆਂ ਤੋਂ ਵੀ ਮੈਂ ਕਿਵੇਂ ਦਾ ਲੱਗਦਾ ਏ।
ਮੈਂ ਇੰਨੇ ਨੇ ਲੱਗਦਾ ਸੋਹਣਾ ਹੈ।
ਹਾਂ, ਵੀ ਮੈਂ ਦੱਸ ਵੀ ਮੈਨੂੰ ਸਾਰੇ ਦੱਸੋ ਮੈਂ ਸੋਹਣਾ ਲੱਗਦਾ ਏ।
ਸਾਰੇ ਦੱਸੋ, ਸੋਹਣਾ ਲੱਗਦਾ ਏ।
ਹਾਂ, ਚਲੋ ਜੀ, ਫਿਰ ਤੁਸੀਂ ਇਹਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਮੈਂ ਸੋਹਣ ਕਿਵੇਂ, ਇਹ ਪੁੱਛਦੀ ਹੈ ਵੀ ਮੈਂ ਕਿਵੇਂ ਦੀ ਲੱਗਦੀ ਹੈ, ਮੈਂ ਸੋਹਣੀ ਲੱਗਦੀ ਹੈ ਤੇ ਮੇਰਾ ਹੇਅਰ ਸਟਾਈਲ ਕਿਵੇਂ ਦਾ ਲੱਗਦਾ ਜੀ ਅੱਜ।
ਮੰਮਾ ਪੀਪਲ ਬਣਦਾ।
ਚਲੋ ਜੀ, ਫਿਰ ਤੁਹਾਨੂੰ ਮਿਲੂੰਗੇ ਜੀ ਗੁਰਦੁਆਰਾ ਜੋੜ ਜੀ ਸਾਹਿਬ ਜਾ ਕੇ। ਤੇ ਅਸੀਂ ਹੁਣ ਚੜ੍ਹਾਈ ਚੜ੍ਹ ਲਈਏ ਜੀ ਉੱਪਰ ਨੂੰ। ਲਓ ਜੀ, ਅਸੀਂ ਪਹੁੰਚ ਗਏ ਸੀਗੇ ਅੱਧ ਜੇ ਵਿੱਚ ਤੇ ਉੱਪਰ ਤੋਂ ਕਰੋ ਨੀਚੇ ਦੀ ਪਹਾੜੀਆਂ ਦਾ ਵਿਊ ਚੈੱਕ।
ਮੰਮਾ, ਇਹ ਚਾਚਾ ਦਾ।
ਤੇ ਮੰਮੀ ਹਜੇ ਪਿੱਛੇ ਆਉਂਦੇ ਆ ਜੀ, ਮੰਮੀ ਹੌਲੀ ਹੌਲੀ ਆਉਂਦੇ ਜੀ ਤੇ ਅਸੀਂ ਆ ਗਏ ਸੀਗੇ ਅੱਗੇ। ਮੰਮੀ ਕਹਿੰਦੀ ਤੁਸੀਂ ਮੂਹਰੇ ਮੂਹਰੇ ਚੱਲੋ। ਤੇ ਅਸੀਂ ਮੰਗਾਇਆ ਸੀਗਾ ਜੀ ਬੱਸ 'ਚ ਸਮਾਨ ਤੇ ਉਹ ਆਣਾ, ਫਿਰ ਬੱਸ 12 ਵਜੇ ਆ ਜਾਂਦੀ। ਮੰਮੀ ਕਹਿੰਦੀ ਤੁਸੀਂ ਸਮਾਨ ਉਤਾਰ ਲਿਓ ਉੱਪਰ ਜਾ ਕੇ। ਤੇ ਆਹ ਮਿਲੋ ਜੀ ਡਿੰਪਲ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਚੱਲੇ ਆ ਜੀ ਸਮਾਨ ਫੜਨ ਉੱਪਰ ਬੱਸ ਕੋਲ।
ਨਾਲੇ ਐਤਵਾਰ ਹੈ, ਨਾਲੇ ਮੈਂ ਕਿਹਾ ਮੱਥਾ ਟੇਕ ਆਉਂਗੇ ਜੀ।
ਹਾਂਜੀ।
ਸੰਡੇ।
ਉਧਰ ਮੀਂਹ ਵੀ ਆ ਗਿਆ ਜੀ, ਮੀਂਹ ਵੀ ਤਿਆਰ ਹੈ। ਉੱਪਰ ਬੰਨੋ।
ਚਲੋ ਜੀ, ਫਿਰ ਤੁਹਾਨੂੰ ਮਿਲਦੇ ਆ ਜੀ ਜੋੜ ਜੀ ਜਾ ਕੇ ਤੇ ਨਾਲੇ ਮੰਮੀ ਨਾਲ ਵੀ ਮਿਲਾਉਂਗੇ ਜੀ ਤੁਹਾਨੂੰ। ਮੰਮੀ ਅਜੇ ਪਿੱਛੇ ਆਉਂਦੇ ਆ ਜੀ ਹੌਲੀ ਹੌਲੀ ਤੇ ਅਸੀਂ ਆ ਗਏ ਮੂਹਰੇ। ਅਸੀਂ ਸਮਾਨ ਉਤਾਰ ਲੂੰਗੇ ਵੀ ਬੱਸ 'ਚ ਤੋਂ ਜਾ ਕੇ। ਚਲੋ ਜੀ, ਫਿਰ ਠੀਕ ਹੈ ਜੀ, ਮਿਲਦੇ ਆ ਜੀ ਜੋੜ ਜੀ ਜਾ ਕੇ। ਲਓ ਜੀ, ਅਸੀਂ ਆਏ ਸੀਗੇ ਗੁਰਦੁਆਰਾ ਜੋੜ ਜੀ ਸਾਹਿਬ ਮੱਥਾ ਟੇਕਣ ਤੇ ਚੈੱਕ ਕਰੋ ਜੀ ਜੋੜ ਜੀ ਤੋਂ ਸਾਡੇ ਘਰ ਵੱਲ ਦਾ ਵਿਊ ਕਿੰਨਾ ਵਧੀਆ ਹੈ ਜੀ। ਤੇ ਦੁਪਹਿਰ ਦਾ ਟਾਈਮ ਹੋ ਗਿਆ ਜੀ ਤੇ ਬੱਦਲਵਾਈ ਵੀ ਹੋਈ ਹੈ ਬਹੁਤ ਤੇ ਮੀਂਹ ਦਾ ਮੌਸਮ ਬਣ ਗਿਆ ਜੀ। ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ। ਚਲੋ ਜੀ, ਫਿਰ ਤੁਹਾਨੂੰ ਜੋੜ ਜੀ ਜਾ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਗੀ ਜੀ। ਅਸੀਂ ਪਹੁੰਚ ਗਏ ਜੀ ਗੁਰਦੁਆਰਾ ਜੋੜ ਜੀ ਸਾਹਿਬ। ਕਰੋ ਦਰਸ਼ਨ ਗੁਰਦੁਆਰਾ ਜੋੜ ਜੀ ਸਾਹਿਬ ਦੇ ਜੀ। ਤੇ ਆਜੋ ਤੁਹਾਨੂੰ ਗੁਰਦੁਆਰਾ ਜੋੜ ਜੀ ਸਾਹਿਬ ਦੇ ਦਰਸ਼ਨ ਕਰਵਾਈਏ ਜੀ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਜੋੜ ਜੀ ਸਾਹਿਬ ਦੇ ਜੀ।
ਲਓ ਜੀ, ਕਰੋ ਦਰਸ਼ਨ ਸਰੋਵਰ ਦੇ ਜੀ। ਤੇ ਆਜੋ ਤੁਹਾਨੂੰ ਗੁਰਦੁਆਰੇ ਜੌਹਰ ਜੀ ਸਾਹਿਬ ਦੇ ਦਰਸ਼ਨ ਕਰਵਾਈਏ ਜੀ। ਤੇ ਮੰਮੀ ਵੀ ਆ ਗਏ ਸੀਗੇ, ਮੰਮੀ ਪਹਿਲਾਂ ਲੇਟ ਹੋ ਗਏ ਸੀਗੇ, ਮੰਮੀ ਨਾਲ ਵੀ ਮਿਲ ਲਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੌੜ ਦੌੜ ਕੇ ਚੜ੍ਹੀ ਆਈ ਹਾਂ, ਮੈਂ ਹੌਲੀ ਚੜ੍ਹੀ। ਮੈਂ ਥੋੜੀ ਲੇਟ ਪਹੁੰਚੀ।
ਅਸੀਂ ਸਮਾਨ ਫੜਨਾ ਤਾਂ ਬੱਸ ਤੇ, ਅਸੀਂ ਤਾਂ ਛੇਤੀ ਛੇਤੀ ਆਏ।
ਹਾਂਜੀ, ਮੈਂ ਇਹਨਾਂ ਨੂੰ ਛੇਤੀ ਛੇਤੀ, ਮੈਂ ਕਿਹਾ ਸਮਾਨ ਪਕੜੋ ਤੁਸੀਂ, ਮੈਂ ਆਉਂਦੀ ਹੌਲੀ ਹੌਲੀ।
ਸਮਾਨ ਆਇਆ ਤਾਂ ਬੱਸ 'ਚ। ਅੱਛਾ ਜੀ।
ਹਾਂਜੀ।
ਚਲੋ ਜੀ, ਆਜੋ ਤੁਹਾਨੂੰ ਕਰਵਾਈਏ ਦਰਸ਼ਨ। ਤੇ ਇੱਧਰ ਜਾ ਕੇ ਹੈ ਜੀ ਲੰਗਰ ਹਾਲ ਉੱਪਰ ਜਾ ਕੇ ਜੀ।
ਉੱਪਰ ਲੰਗਰ ਖਾਣ ਜਾਂਦੇ। ਇਹ ਮਤਲਬ
ਤੇ ਇੱਧਰ ਬਣਦਾ ਜੀ, ਜਾ ਕੇ ਇੱਧਰ ਬੰਦ ਕਰਿਆ ਵਾ ਜੀ।
ਇੱਧਰ ਖਿਚੜੀ ਦਾ ਲੰਗਰ ਬਣਦਾ।
ਮੈਂ ਵੀਡੀਓ ਬਣਾਉਂਦੀ ਤੇ ਮੰਮੀ ਦਾ ਛੋੜ ਲੈਂਦੀ, ਮੰਮੀ ਪਿੱਛੇ ਘੁਮਾਈ ਜਾਂਦੀ।
ਖਿੱਚੜ ਦਾ ਲੰਗਰ ਬਣਦਾ ਜੀ ਇੱਧਰ, ਖਿੱਚੜ ਦਾ ਲੰਗਰ ਚੱਲ ਜਾਂਦਾ।
ਦੇਖ ਵੀ ਲਿਆ ਕਰ। ਚੱਲ ਤੂੰ ਹੁਣ ਮੈਂ ਦੋ ਵਾਰ ਘੁਮਾਇਆ ਤੇ ਉਹਨੇ ਵਾਰ ਕਿਉਂਕਿ ਬਾਅਦ ਜਦੋਂ ਬਣਾਉਂਦੇ ਸੀ ਵੀਡੀਓ ਤੇ ਇੱਧਰ ਨੂੰ ਦੇਖੋ।
ਫੱਟੇ ਪੜਾ ਸੋਤਾ ਪਰ।
ਸਾਹਮਣੇ ਦੇਖ ਲਓ।
ਮੰਮਾ, ਫੱਟੇ ਸੋਤਾ ਪਾਣੀ ਪਾਣਾ ਨਹੀਂ ਪਾਣੀ ਆ। ਫੱਟਾ ਪਾਰਾ ਪਰਾ ਦਾਰਾ ਤੇ
ਤੇ ਅੱਜ ਸੀਗਾ ਐਤਵਾਰ ਤੇ ਅਸੀਂ ਆਏ ਸੀਗੇ ਜੀ ਮੱਥਾ ਟੇਕਣ ਗੁਰਦੁਆਰਾ ਜੌਹਰ ਜੀ ਸਾਹਿਬ। ਤੇ ਮੈਂ ਕਿਹਾ ਆਪਣੀ YouTube family ਨੂੰ ਵੀ ਦਰਸ਼ਨ ਕਰਵਾ ਦਈਏ ਗੁਰਦੁਆਰਾ ਜੌਹਰ ਜੀ ਸਾਹਿਬ ਦੇ ਜੀ। ਲਓ ਜੀ, ਚੈੱਕ ਕਰੋ ਜੀ ਬੱਦੀ ਦਾ ਵਿਊ ਗੁਰਦੁਆਰਾ ਜੌਹਰ ਜੀ ਸਾਹਿਬ ਤੋਂ, ਇੰਨਾ ਵਧੀਆ ਲੱਗਦਾ ਹੈ ਜੀ।
ਅਸੀਂ ਲੈ ਕੇ ਆਵਾਂ ਨਾ।
ਮਗਰ ਉਹ ਜੇਬ 'ਚ ਪਾ ਲੈਣਾ, ਜੇਬ 'ਚ ਪਾਉਣਾ।
ਮੰਮੀ ਮੇਰਾ ਮੈਂ ਤੇ ਉਹਨਾਂ ਦੇ ਬੰਦਾ।
ਤੇ ਆਜੋ ਤੁਹਾਨੂੰ ਦਿਖਾਈਏ ਜੀ ਅੱਗੇ ਜੀ।
ਲਓ ਜੀ, ਦੇਖੋ ਜੀ ਕਿੰਨਾ ਵਧੀਆ ਬਣਾਇਆ ਏ। ਆਹ ਜੀ ਮੇਲੇ 'ਚ ਸੰਗਤ ਆਉਂਦੀ ਤੇ ਉਹਦੇ ਵਾਸਤੇ ਸਰਾਏ ਬਣਾਈ ਵੀ ਹੈ ਰਹਿਣ ਵਾਸਤੇ ਸੰਗਤ ਵਾਸਤੇ ਜੀ। ਬਹੁਤ ਵਧੀਆ ਬਣਾਇਆ ਪਿਆ ਜੀ ਬੀਬਾ ਜੀ ਨੇ। ਤੇ ਉਹ ਦੇਖੋ ਮੰਮੀ ਤੇ ਸਿਪੂ ਖੜੇ ਆ ਜੀ। ਜੈ ਗੁਰੂ ਪੁੱਤ। ਲਓ ਜੀ, ਅਸੀਂ ਟੇਕ ਆਏ ਜੀ ਗੁਰਦੁਆਰਾ ਜੋੜ ਜੀ ਸਾਹਿਬ ਮੱਥਾ ਤੇ ਮੀਂਹ ਪੈਣ ਲੱਗ ਗਿਆ ਸੀਗਾ ਬਹੁਤ ਜ਼ਿਆਦਾ ਤੇ ਉਹਦੇ ਕਰਕੇ ਅਸੀਂ ਵਲੌਗ ਵੀ ਨਹੀਂ ਸ਼ੂਟ ਕਰ ਸਕੇ ਜੀ। ਤੇ ਅਸੀਂ ਹੁਣ ਪਹੁੰਚ ਗਏ ਜੀ ਘਰ ਤੇ ਆਹ ਸਾਡਾ ਜੀ ਜਿਹੜਾ ਰਾਸ਼ਨ ਲਿਆਂਦਾ ਜੀ ਅਸੀਂ, ਸਮਾਨ ਬੱਸ 'ਚ ਆਇਆ ਸੀਗਾ, ਅਸੀਂ ਲੈ ਕੇ ਆਏ ਜੀ।
ਇਹ ਲੈ ਕੇ ਅਸੀਂ ਨਹੀਂ ਲਿਆਏ, ਇਹ ਡਿੰਪਲ ਲਿਆਈ ਜੀ ਚੱਕ ਕੇ।
ਤੇ
ਗਿੱਲਾ ਹੋ ਗਿਆ ਜੀ ਸਾਰੇ ਕੱਪੜੇ ਵੀ।
ਰਸਤਾ ਹੋ ਗਿਆ ਗਿੱਲਾ, ਉੱਧਰ ਤੇ ਲੱਗ ਗਿਆ ਮੀਂਹ। ਮੀਂਹ ਚ ਅਸੀਂ ਦੇਖੀਏ ਵੀ ਘਰਾਂ ਨੂੰ ਨੱਠੀਏ ਕਿ ਪਿੱਛੇ ਨੂੰ ਹਟੀ। ਅੱਧ ਗੱਬੇ ਦੇ ਪੈਰਾਂ ਪਿੱਠ ਪਰ ਥੈਲਾ ਰੱਖ ਕੇ ਖੜ ਗਏ। ਡਿੰਪਲ ਉੱਧਰ ਨੂੰ ਨੱਠੇ, ਅਸੀਂ ਉੱਧਰ ਨੂੰ ਨੱਠੀਏ ਹੈ। ਤਾਂ ਫਿਰ ਅਸੀਂ ਦੇਖੀਏ ਵੀ ਘਰ ਨੂੰ ਦੌੜੀਏ ਕਿ ਗੁਰਦੁਆਰੇ ਨੂੰ ਹਟੀਏ। ਅਸੀਂ ਤਾਂ ਜੀ ਹਟ ਲਏ ਗੁਰਦੁਆਰੇ ਨੂੰ, ਅਸੀਂ ਤਾਂ ਗੁਰਦੁਆਰੇ ਨੂੰ ਹਟ ਲਏ।
ਐ ਨੀ ਕਹਿੰਦੇ ਪਾ ਲਾ।
ਡਿੰਪਲ ਨੇ ਚੱਕਿਆ ਥੈਲਾ ਸਿਰ ਪਰ, ਕਹਿੰਦੀ ਮੈਂ ਤਾਂ ਪਹੁੰਚੂਗੀ ਜੀ ਘਰ ਦੌੜ ਕੇ। ਨਾ ਦੌੜੀ ਕਿੱਥੇ, ਇਹ ਦੋ ਡਿੰਗਾਂ ਨੇ ਚੱਲੀ, ਮੱਥਾ ਦਾ ਆਇਆ ਸੋਟ, ਡਿੰਪਲ ਦੀ ਘੀਸੀ ਵੀ ਲੱਗੀ ਉੱਥੇ।
ਇਹਨੇ ਮੈਨੂੰ ਕਹਿ ਸਾਨੂੰ ਡਰਾਤਾ, ਮੈਨੂੰ ਫੋਨ ਕਰੇ, ਕਹਿੰਦੀ ਮੈਂ ਤਾਂ ਗਿਰ ਗਈ, ਕਹਿੰਦੀ ਮੇਰੇ ਸੱਟ ਵੱਜੀ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਡਿੰਪਲ ਗਿਰੀ, ਕਹਿੰਦੀ ਮੇਰੇ ਸੱਟ ਵੱਜੀ। ਅਸੀਂ ਮੀਂਹ 'ਚ ਹੀ ਭੱਜੇ ਆਏ ਫਿਰ ਉੱਪਰ ਤੇ ਕੁੜੀ, ਮੈਂ ਤਾਂ ਕੁੜੀ ਚੱਕ ਕੇ ਗੋਦੀ, ਮੈਂ ਭੱਜੀ ਮੂਹਰੇ ਮੂਹਰੇ, ਪਿੱਛੇ ਪਿੱਛੇ ਮੰਮੀ। ਇਹੀ ਜੀ ਸਾਡੀ ਡਿੰਪਲ।
ਕੁਛ ਕੁੜੀ ਨਾ ਦਵੇ, ਕੁਛ ਕੁੜੀ ਨਾ ਦਵੇ।
ਸੰਭਲ ਗਈ ਉਹ ਥੱਲੇ ਨਾਲ ਗਿਰਨੀ ਸੀ, ਮੇਰਾ ਸਿਰ ਵੀ ਫਟ ਗਿਆ।
ਅਸੀਂ ਤਾਂ ਸੋਚਿਆ, ਮੈਂ ਕਿਹਾ ਜ਼ਿਆਦਾ ਸੱਟ ਲੱਗ ਗਈ ਹੋਣੀ ਹੈ ਤੇ।
ਹੋਰ ਇਹ ਮੈਨੂੰ ਕੁੜੀ ਨਾ ਦਵੇ, ਕਹਿੰਦੀ ਤਾਂ ਮੇਰੀ ਕੁੜੀ ਵੀ ਘੇਰ ਕੇ ਕਿਹੜੀ ਚੜਾ ਦੇਣੀ ਕੁੜੀ ਦੀ। ਮੈਂ ਪਿੱਛੇ ਪਰਨਾ ਵਾਲਾ ਇਹ ਅੱਗੇ ਅੱਗੇ,
ਮੈਂ ਕਿਹਾ ਮੈਂ ਤਾਂ ਕੁੜੀ ਚੱਕ ਮੰਮੀ ਤੇ ਮੈਂ ਕਿਹਾ ਕਿੱਥੇ ਉਤਰ ਹੋਣਾ ਕੁੜੀ ਚੱਕ ਕੇ, ਮੈਂ ਕਿਹਾ ਕੁੜੀ ਤਾਂ ਮੈਂ ਆਪੇ ਲੈ ਜਾਊਂਗੀ ਗੋਦੀ ਵਾ ਚੱਕ ਕੇ ਹੌਲੀ ਹੌਲੀ, ਮੈਂ ਕਿਹਾ ਤੁਸੀਂ ਆਓ ਖਾਲੀ।
ਇਹ ਅੱਗੇ ਅੱਗੇ ਦੌੜੀ ਵੀ, ਮੈਂ ਉਹਦੇ ਪਿੱਛੇ ਪਿੱਛੇ ਦੌੜੀ ਵੀ। ਬੜੀ ਮੁਸ਼ਕਲ ਤੇ ਅਸੀਂ ਪਹੁੰਚੇ, ਸਾਹ ਨਾਲ ਸਾਹ ਵੀ ਨੇ। ਹੁਣ ਜੀ ਕੱਪੜੇ ਭਿੱਜ ਗਏ, ਕੱਪੜੇ ਬਦਲ ਕੇ ਤਾਂ ਬੈਠੇ ਤੇ ਡਿੰਪਲ ਨੇ ਪਾਈਆਂ ਤਿੱਪੜਾਂ ਸਾਨੂੰ। ਅਸੀਂ ਸੋਚਿਆ ਚੱਲ ਮੀਂਹ ਲੱਗ ਗਿਆ, 2 ਮਿੰਟ ਗੁਰਦੁਆਰੇ ਚੌਂਕੀ ਭਰ ਲੈਂਦੇ ਆ ਜੀ, ਫਿਰ ਚੱਲੂਗੇ ਮੀਂਹ ਹਟੇ ਤੇ।
ਹਾਂਜੀ, ਅਸੀਂ ਮੱਥਾ ਮੁੱਥਾ ਟੇਕ ਕੇ ਫਿਰ ਲੰਗਰ ਖਾ ਕੇ ਭਾਂਡੇ ਦੀ ਸੇਵਾ ਕਰਕੇ ਆ ਗਏ ਸੀਗੇ ਜੀ, ਜਦ ਨੂੰ ਮੀਂਹ ਆ ਗਿਆ ਜੀ।
ਕੰਮ ਤਾਂ ਕਰਕੇ ਗਏ ਤੇ
ਮੀਂਹ ਨੇ ਕਰਤਾ ਕੰਮ ਖਰਾਬ।
ਹੋਰ ਇਹਦੇ 'ਚ ਜੀ ਸਿੰਮੂ ਦਾ ਹੀ ਸਮਾਨ ਆ ਜੀ ਜ਼ਿਆਦਾ। ਹੁਣ ਖੋਲ ਕੇ ਦਿਖਾਉਂਦੇ ਆ ਸਿੰਮੂ ਨੇ ਸਮਾਨ ਅੱਜ ਕਿਆ ਕਿਆ ਮੰਗਾਇਆ ਵਾ ਤੁਹਾਨੂੰ। ਥੈਲਾ ਖਰਚੋ, ਉਹ ਤੇ ਝੋਲਾ ਦੇ ਨਾਲ ਨਾਲ ਪਾਈ ਵੀ ਜਾਏ।
ਗਿੱਲਾ ਆ ਹੋਇਆ ਵਾ ਸਾਰਾ, ਉਹ ਹੋ ਗਿਆ।
ਹਾਂ
ਸਿੰਮੂ ਸਾਨੂੰ ਤੰਗ ਕਰਦੀ। ਪਹਿਲਾਂ ਉਦਣ ਗਏ ਸੀਗੇ, ਉਦਣ ਲਿਆਏ ਸਮਾਨ। ਸਿੰਮੂ ਫਿਰ ਕਹਿੰਦੀ ਮੈਨੂੰ ਚੀਜ਼ੀ ਖਾਣੀ, ਫੇਰ ਅੱਜ ਬੱਸ 'ਚ ਮੰਗਾ,
ਹਾਂਜੀ, ਤੁਹਾਨੂੰ ਪਤਾ ਵੀ ਫਿਰ ਰੋਜ਼ ਜਾ ਨਹੀਂ ਹੁੰਦਾ।
ਫਿਰ ਅਸੀਂ ਇਕੱਠਾ ਹੀ ਮੰਗਾ।
ਗਿੱਲੇ ਹੋ ਗਿਆ ਸਾਰਾ,
ਇਹਦੇ 'ਚ ਪਾ ਦਿਓ। ਆ ਲਓ, ਆ ਲਓ ਜੀ ਸਿੰਮੂ ਦੇ, ਪਹਿਲਾਂ ਤਾਂ ਸਿੰਮੂ ਦੇ ਬਿਸਕੁਟ ਆ ਜੀ।
ਬਿਸਕਿਟ ਹੈ ਜੀ ਆਹ,
ਆ ਲਓ ਜੀ, ਆ ਵੀ ਸਿੰਮੂ ਦਾ, ਆ ਵੀ ਸਿੰਮੂ ਦਾ, ਇਹ ਵੀ ਸਿੰਮੂ ਦੇ, ਇਹ ਵੀ ਸਿੰਮੂ ਦੇ ਜੀ।
ਗਿੱਲੇ ਹੋ ਗਏ ਆ ਵੀ ਵਿੱਚ ਤੇ ਵੀ।
ਇਕੱਠਾ ਹੀ ਮਹੀਨੇ ਦਾ ਮੰਗਾ ਲਿਆ ਸੀ, ਮਹੀਨੇ ਦੋ ਮਹੀਨੇ ਦਾ ਵੀ।
ਇਹ ਲਓ ਜੀ, ਇਹ ਵੀ ਸਿੰਮੂ ਦਾ।
ਹੁਣ ਮੀਂਹ 'ਚ ਜਾ ਤਾਂ ਹੁੰਦਾ ਨਹੀਂ ਰੋਜ਼ ਰੋਜ਼ ਹੀ,
ਇਹ ਲਓ ਜੀ, ਇਹ ਵੀ ਸਿੰਮੂ ਦਾ।
ਰੋਜ਼ ਰੋਜ਼ ਹੀ।
ਮੈਨੂੰ ਲੱਗਦਾ ਦੁਕਾਨ ਲਾਣੀ ਹੈ ਇਹਨਾਂ ਨੇ, ਖੋਖਾ ਬਣਾ ਲੈਣਾ ਉਰੇ ਸੀ ਥੋੜਾ ਜਿਹਾ ਚਾਦਰਾਂ ਦਾ।
ਇਹ ਲਓ ਜੀ, ਇਹ ਮੈਕਰੋਨੀ ਵੀ ਸਿੰਮੂ ਦੀ, ਇਹ ਵੀ ਮੈਕਰੋਨੀ ਸਿੰਮੂ ਦੀ। ਇਹ ਆ ਲਓ ਜੀ, ਆ ਵੀ ਸਿੰਮੂ ਦਾ।
ਹਾਂ।
ਆ ਲਓ ਜੀ, ਇਹ ਵੀ ਸਿੰਮੂ ਦਾ। ਇਹ ਆ ਲਓ ਜੀ, ਆ ਲਓ ਜੀ, ਆ ਵੀ ਸਿੰਮੂ ਦਾ ਜੀ। ਇਹ ਆ ਮੈਗੀਆਂ ਵੀ ਸਿੰਮੂ ਦੀਆਂ ਜੀ।
ਹਾਂ।
ਦੇਖੀ ਚਲੋ ਜੀ, ਪੂਰਾ ਬੈੱਡ ਭਰ ਜਾਣਾ ਅੱਜ ਸਿੰਮੂ ਦਾ, ਥੈਲਾ ਮੁੱਕ ਜਾਣਾ। ਆ ਲਓ ਜੀ,
ਆਹ ਪਾਪੜ ਹੈ ਜੀ ਤਲਦੇ ਵਾਲੇ।
ਆ ਤਲ ਤਲ ਕੇ ਸਿੰਮੂ ਖਾਊਗੀ ਜੀ ਪਾਪੜ।
ਮੈਂ ਕਿਹਾ ਮੀਂਹ ਪਾਣੀ 'ਚ ਤਲ ਹੋ ਕੇ ਖਾ ਹੋ ਜਾਂਦੇ।
ਆ ਲਓ ਜੀ,
ਮੈਂ ਫਿਰ ਇਕੱਠਾ ਹੀ ਮੰਗਾਤਾ ਸਿੰਮੂ ਦਾ ਸਮਾਨ। ਮੈਂ ਕਿਹਾ ਮਹੀਨੇ ਮਹੀਨੇ ਰੋਜ਼ ਭੱਜਣਾ ਪੈਂਦਾ, ਫਿਰ ਮੈਂ ਕਿਹਾ ਇਕੱਠਾ ਹੀ ਲਿਆ ਦਿੰਦੇ ਆ, ਰੋਜ਼ ਰੋਜ਼ ਦੇ ਗੇੜਾ ਮਾਰਨੇ ਤੇ ਮੀਂਹ ਮਾ ਫਿਰ ਰਸਤਾ ਵੀ ਬਹੁਤ ਜ਼ਿਆਦਾ ਖਰਾਬ ਹੈ, ਰੋਜ਼ ਰੋਜ਼ ਜਾ ਨਹੀਂ ਹੁੰਦਾ।
ਆ ਲਓ ਜੀ,
ਹਾਂ।
ਆ ਲਓ ਜੀ, ਆ ਲਓ ਜੀ। ਸਾਬਣ ਤਾਂ ਫਟ ਫਟ ਕੇ ਬਾਹਰ ਹੀ ਗਿਰਦਾ।
ਸਾਬਣ ਵੀ ਗਿੱਲਾ ਹੋ ਗਿਆ ਮੀਂਹ ਵਿੱਚ।
ਸਾਬਣ ਲਿਫਾਫੇ ਤੇ ਬਾਹਰ ਨਿਕਲ ਗਿਆ, ਲਿਫਾਫਾ ਖਾਲੀ।
ਆ ਵੀ ਸਿੰਮੂ ਦਾ ਨਿਕਲਦਾ ਜੀ। ਇਹ ਲਓ ਜੀ, ਇਹ ਸਾਡਾ ਰਾਸ਼ਨ ਆ। ਹੁਣ ਸਾਡੇ ਆਲੂ ਆ ਜੀ।
ਕਿੰਨੇ ਇਹ ਪੰਜ ਭਾਈ ਹੈ ਜੀ, ਤਿੰਨ
ਇਹ
ਤਿੰਨ ਭਾਈ ਆਏ ਜੀ,
ਇੱਕ ਦੋ
ਤਿੰਨ ਭਾਈ ਆਏ
ਦੋ ਭਾਈ ਸਾਡੇ ਖੋ ਗਏ, ਦੋ ਭਾਈ ਮੀਂਹ 'ਚ ਖੋ ਗਏ ਆਂਦੇ ਆਂਦੇ।
ਭਾਈ ਪਤਾ ਨੀ ਕਿੱਥੇ ਰਹਿ ਗਏ ਜੀ, ਦੋ ਭਾਈ ਵਿੱਚ ਹੋ ਗਏ ਜੀ।
ਘੁਲ ਗਏ ਦੋ ਭਾਈ।
ਆ ਲਓ ਜੀ, ਆ ਵੀ ਸਿੰਮੂ ਦਾ ਜੀ।
ਆਹ ਰਾਜਮਾ ਹੈ ਜੀ, ਆ ਭਾਂਡੇ ਧੋਣੇ ਦਾ ਸਾਬਣ ਹੈ ਜੀ, ਆਲੂ ਹੈ ਜੀ, ਆਲੂ ਤਾਂ ਆ ਗਏ ਪੂਰੇ।
ਆ ਵੀ
ਆ ਸਾਬਤ ਮਿਰਚਾਂ,
ਆ ਲਓ ਜੀ, ਮਿੱਠੀ ਪੀਸੀ।
ਆ ਪੀਸੀ ਮਿਰਚ,
ਆ ਲਓ ਜੀ,
ਆ ਬੇਸਣ,
ਆ ਲਓ ਜੀ,
ਆ ਨਿਰਮਾ, ਆ ਨਮਕ ਦੀ ਥੈਲੀ,
ਆ ਵੀ ਲਓ ਜੀ ਸਿੰਮੂ ਦੀ ਪਕੌੜੀਆਂ ਇੱਕ ਹੋਰ ਨਿਕਲ ਆਈ ਆ। ਇਹ ਤਾਂ ਸਿੰਮੂ ਦਾ ਹੀ ਨਿਕਲ ਜਾਂਦਾ, ਸਾਡਾ ਤਾਂ ਸਮਾਨ ਨਿਕਲਦਾ ਹੀ ਨਹੀਂ। ਇਹ ਤਾਂ ਸਿੰਮੂ ਥਾਣੇਦਾਰ ਨੇ ਬਣੀ।
ਆ ਚਿੱਟੇ ਛੋਲੇ ਆ ਜੀ,
ਇਹ ਆ ਮਟਰ
ਆ ਹਰੇ ਮਟਰ ਹੈ ਜੀ,
ਸਬਜ਼ੀ ਬਣਾਣੇ ਨੂੰ ਮੰਗਾਏ।
ਕੱਢੇ ਵੀ ਮਿਲ ਜਾਂਦੇ ਪੈਕਿੰਗ।
ਆ ਲਓ ਜੀ, ਆ ਹੈ ਸਾਡਾ ਸਮਾਨ। ਆ ਬਾਕੀ ਦਾ ਸਿੰਮੂ ਬਰਾਜਦੀ ਹੈ ਜੀ, ਸਾਰਾ ਸਿੰਮੂ ਇਹ ਬੈਠੀ ਹੈ ਜੀ, ਆਪਣਾ ਸਾਂਭ ਕੇ ਲਓ ਜੀ।
ਆ ਹਲਦੀ ਹੈ ਜੀ।
ਦੇਖ ਲਓ ਜੀ, ਹੁਣ ਆ ਸਾਡੀ ਸਿੰਮੂ ਦਾ ਹੀ ਸਮਾਨ ਹੈ ਸਾਰਾ।
ਆ ਫਰਿੱਜ ਚ ਲਾ ਦੇ।
ਲਓ ਜੀ, ਦੇਖੋ ਜੀ, ਹੁਣ ਸਿੰਮੂ ਦੁਕਾਨ ਲਾਊਗੀ ਜੀ, ਖੋਖਾ ਬਣਾ ਦੇਣਾ ਸਿੰਮੂ ਨੂੰ ਅਸੀਂ। ਵੇਚਣਾ ਘੱਟ ਹੈ ਨਾ, ਖਾਣਾ ਜ਼ਿਆਦਾ।
ਹੋਰ ਕੀ ਹੈ, ਇਹ ਤੇ ਵੇਚਣੇ ਵੂਚਣੇ ਵਾਲਾ ਨਾ ਭਾਲਿਓ, ਇਹਨੇ ਤਾਂ ਆਪਣਾ ਖੋਖਾ ਆਪੇ ਹੀ ਖਾਣਾ ਸਮਾਨ ਸਾਰਾ।
ਖੋਲੀ ਚੀਕੋ। ਤੇਰੀ ਖੋਲੀ, ਤੇਰੀ ਖੋਲੀ ਹੁਣ ਮੈਂ ਦੰਦਾਂ ਚ ਪੁੱਜੂਗੀ।
ਦੰਦਾਂ ਚਿੰਬੜ ਜੂੰਗੀ ਚਿੰਗਮ।
ਹਾਂ, ਇਹ ਕਿਆ ਹੈ ਜੀ ਸਿੰਮੂ? ਇਹ ਤਾਂ ਟੰਗ ਦੋ ਜੀ, ਕਿਹੜਾ ਟੰਗ ਦੋ ਜੀ ਉੱਪਰ, ਬਸ ਇੱਕ ਤੋੜ ਤੋੜ ਕੇ ਰੋਜ਼ ਖਾਈ ਜਾਣਾ। ਇਹ ਕਿਆ ਹੈ?
ਕਰੈਕਸ।
ਟੰਗ ਦੇ, ਟੰਗ ਦੇ ਜੀ, ਉੱਪਰ ਇੱਕ ਰੱਸੀ ਲਾ ਲਓ, ਉਹਦਾ ਵੀ ਟੰਗੋ ਜੀ ਸਿੰਮੂ ਦੇ ਪੈਕਟ ਸਾਰੇ।
ਚਲੋ ਜੀ, ਫਿਰ ਅਸੀਂ ਆਹ ਰਾਸ਼ਨ ਮੰਗਾਇਆ ਸੀਗਾ ਜੀ ਦੁਕਾਨ ਤੋਂ। ਜ਼ਿਆਦਾ ਤਾਂ ਜੀ ਸਿੰਮੂ ਦਾ ਹੀ ਸੀਗਾ ਜੀ। ਸਿੰਮੂ ਦਾ ਹੀ ਸਾਨੂੰ ਕੰਮ ਔਖਾ ਹੋਇਆ ਵਾ ਏ, ਕਿਉਂਕਿ ਇਹ ਸਾਨੂੰ ਤੰਗ ਕਰੀ ਜਾਂਦੀ, ਮੈਨੂੰ ਚੀਜ਼ੀ ਖਾਣੀ, ਚੀਜ਼ੀ ਖਾਣੀ, ਫਿਰ ਰੋਜ਼ ਰੋਜ਼ ਸਾਤੇ ਜਾ ਨਹੀਂ ਹੁੰਦਾ ਫਿਰ।
ਜੀ ਸਿੰਮੂ ਉੱਪਰ ਪੈ ਗਈ ਆਪਣਾ ਸਮਾਨ।
ਕਹਿੰਦੀ ਮੇਰਾ ਹੈ ਸਾਰਾ।
ਆ ਲਓ ਜੀ, ਦੱਬ ਕੇ ਪੈ ਗਈ ਆਪਣਾ ਸਮਾਨ।
ਕਹਿੰਦੀ ਮੇਰਾ ਹੈ ਸਾਰਾ। ਇਹ ਕੱਦੂ ਬਹੁਤ ਖਰਾਬ ਹੈ ਸਾਡਾ।
ਲਿਆਓ ਜੀ ਝੋਲਾ ਸਿੰਮੂ ਜੀ। ਚਲੋ ਜੀ, ਸਾਡੀ ਵੀਡੀਓ ਇੱਥੇ ਤੱਕ।
ਲਓ ਜੀ, ਅਸੀਂ ਆਏ ਸੀਗੇ ਗੁਰਦੁਆਰਾ ਜੌਹਰ ਜੀ ਸਾਹਿਬ ਤੋਂ ਮੱਥਾ ਟੇਕ ਕੇ, ਤੇ ਦੇਖੋ ਆਂਦਿਆਂ ਨੂੰ ਕਿੰਨਾ ਮੀਂਹ ਪੈਣ ਲੱਗਿਆ ਹੈ ਜੀ, ਐਨ ਪਾਣੀਓ ਪਾਣੀ ਹੋਇਆ ਪਿਆ ਜੀ ਸਾਰੇ ਵਿਹੜੇ 'ਚ ਵੀ। ਤੇ ਉਹ ਦੇਖੋ ਸਾਹਮਣੇ ਖਜੂਰ ਕੋਲ ਕਿੰਨਾ ਪਾਣੀ ਆਉਣ ਲੱਗਿਆ ਵਾ ਜੀ। ਦੇਖੋ ਜੀ, ਕਿੰਨਾ ਬੁਰਾ ਹਾਲ ਹੋਇਆ ਪਿਆ ਹੈ ਮੀਂਹ ਨਾਲ ਜੀ। ਅੱਜ ਤੇ ਇੰਨਾ ਮੀਂਹ ਪੈਂਦਾ ਹੈ ਨਾ, ਸਾਰੇ ਕਿਤੇ ਪਾਣੀਓ ਪਾਣੀ ਹੈ ਜੀ। ਮੀਂਹ ਨੇ ਕਰਿਆ ਪਿਆ ਜੀ ਬੁਰਾ ਹਾਲ ਅੱਜ। ਉਹ ਦੇਖੋ, ਉੱਧਰ ਵੀ ਪਾਣੀ ਆਉਣ ਲੱਗਿਆ ਜੀ। ਤੇ ਆਹ ਦੇਖੋ ਜੀ, ਸਾਡੇ ਵਿਹੜੇ 'ਚ ਕਿਵੇਂ ਚੱਲਿਆ ਪਾਣੀ ਭਰ ਕੇ ਨਾਲ ਹੀ। ਉਹ ਦੇਖੋ ਸਾਹਮਣੇ ਖੇਤਾਂ ਵਿੱਚ ਪਾਣੀਓ ਪਾਣੀ, ਸਾਰੇ ਕਿਤੇ ਪਾਣੀਓ ਪਾਣੀ ਦਿਖਦਾ ਹੈ ਜੀ ਅੱਜ।
ਸਾਰਾ ਸਮਾਨ ਦਵਾ ਦਵ ਭਰਤਾ, ਮੈਂ ਕਿਹਾ ਨਹੀਂ, ਸਿੰਮੂ ਨੇ ਤਾਂ ਸਾਰਾ ਬਰਬਾਦ ਕਰ ਦੇਣਾ, ਇੱਕ ਹੀ ਦਿਨ ਮੁਕਾ ਦੇਣਾ, ਹੈ ਨਾ ਸਿੰਮੂ? ਹਾਂ, ਭੁੱਖੀ ਆ ਸਾਡੀ ਸਿੰਮੂ ਜੀ।
ਨਾ ਕਹਿ ਭੁੱਖੀ ਸਿੰਮੂ ਕਹਿ, ਮੈਂ ਭੁੱਖਾ ਨਹੀਂ ਹੈਗਾ ਨਾਨੀ, ਮੈਂ ਤਾਂ ਇੱਕ ਹੀ ਪੈਕਟ ਖਾਂਦਾ ਕਿ ਇੱਕ ਦਿਨ 'ਚ। ਕਹਿ ਸਿਆਣਾ ਬੱਚਾ ਹੈ ਮੈਂ।
ਆ ਰੱਖ ਫਰਿੱਜ 'ਚ।
ਚਲੋ ਜੀ, ਫਿਰ ਸਾਡਾ ਅੱਜ ਦਾ ਵਲੌਗ ਇੱਥੇ ਤੱਕ ਹੀ ਸੀਗਾ ਜੀ।
ਸਾਡੇ ਚੈਨਲ ਨੂੰ ਜਿਹੜੇ ਨਵੇਂ ਆਏ ਜੀ, ਸਬਸਕ੍ਰਾਈਬ ਜ਼ਰੂਰ ਕਰਿਓ, ਹੱਥ ਜੋੜ ਕੇ ਬੇਨਤੀ ਹੈ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਤੇ ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਫੁੱਲ ਸਪੋਰਟ ਕਰਿਓ ਜੀ ਸਾਨੂੰ, ਹੱਥ ਜੋੜ ਕੇ ਬੇਨਤੀ ਹੈ ਜੀ।
ਬਾਏ ਬਾਏ, ਮਿਲੂੰਗੇ ਕਿਸੇ ਅਗਲੇ ਵਲੌਗ 'ਚ।